ਹੁੰਦੇ ਮਾਪਿਆਂ ਦੀ ਜਿੰਦ ਜਾਨ ਪੁੱਤਰ। ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਬੁੱਤ ਤੇ ਵਿੱਚ ਪ੍ਰਾਣ ਪੁੱਤਰ। ਜਿਉਂਦੇ ਜਾਨ ਸਹਾਰਾ ਹੈ ਜ਼ਿੰਦਗੀ ਦਾ, ਮੋਇਆਂ ਗਿਆਂ ਦੇ ਪਿੱਛੋਂ ਨਿਸ਼ਾਨ ਪੁੱਤਰ। ਸੀਤਲ ਪੁੱਤਰਾਂ ਬਾਝ ਨਾ ਸੋਹਣ ਮਾਪੇ, ਹੁੰਦੇ ਮਾਪਿਆਂ ਦੀ ਸ਼ਾਨ ਤੇ ਸ਼ਾਨ ਪੁੱਤਰ। ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ਾਂ ਕੀਤੀਆਂ। ਕੁਝ ਸਮਾਂ ਹੋਰ ਭਾਈ ਆਦਮ ਇਹਦੀ ਧਰਮ ਪਤਨੀ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਵਿੱਚ ਸੇਵਾ ਕੀਤੀ ਹੈ ਤੇ ਕੁਝ ਸਮਾਂ ਸੇਵਾ ਕਰਕੇ ਸਤਿਗੁਰਾਂ ਤੋਂ ਬਖਸ਼ਿਸ਼ਾਂ ਰਹਿਮਤਾਂ ਪ੍ਰਾਪਤ ਕਰਕੇ ਆਪਣੇ ਘਰ ਦੇ ਵਿੱਚ ਆ ਗਏ। ਗੁਰੂ ਪਿਆਰਿਓ, ਸਾਲ ਪਾ ਕੇ ਇਹਨਾਂ ਦੇ ਘਰ ਦੇ ਵਿੱਚ ਪੁੱਤਰ ਪੈਦਾ ਹੋਇਆ ਹੈ, ਨਾਮ ਭਗਤੂ ਰੱਖਿਆ ਹੈ। ਜਿਵੇਂ ਖੁਸ਼ੀਆਂ ਮਨਾਈਆਂ ਗਈਆਂ ਔਰ ਭਾਈ ਆਦਮ ਦੀ ਅੰਸ ਬੰਸ ਅੱਗੇ ਚੱਲੀ, ਉਸ ਵੇਲੇ ਦਾ ਵੇਰਵਾ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਕਹਿ ਰਿਹਾ।
ਕਹਿੰਦੇ ਵਰ ਲੈ ਕੇ ਤੇ ਪੁੱਤ ਦਾ ਗਿਆ ਆਦਮ ਘਰ ਨੂੰ ਆ। ਵਰ ਲੈ ਕੇ ਤੇ ਪੁੱਤ ਦਾ ਗਿਆ ਆਦਮ ਘਰ ਨੂੰ ਆ।
ਉਸ ਨੇ ਨਿਹਚਾ ਰੱਖੀ ਚਿੱਤ ਵਿੱਚ ਸੀ ਨਾਨਕ ਨਾਮ ਧਿਆ। ਨਿਹਚਾ ਰੱਖੀ ਚਿੱਤ ਵਿੱਚ ਸੀ ਨਾਨਕ ਨਾਮ ਧਿਆ।
ਕਹਿੰਦੇ ਵਰ ਲੈ ਕੇ ਤੇ ਪੁੱਤ ਦਾ ਗਿਆ ਆਦਮ ਘਰ ਨੂੰ ਆ। ਵਰ ਲੈ ਕੇ ਤੇ ਪੁੱਤ ਦਾ ਗਿਆ ਆਦਮ ਘਰ ਨੂੰ ਆ।
ਉਸ ਨੇ ਨਿਹਚਾ ਰੱਖੀ ਚਿੱਤ ਵਿੱਚ ਸੀ ਨਾਨਕ ਨਾਮ ਧਿਆ। ਨਿਹਚਾ ਰੱਖੀ ਚਿੱਤ ਵਿੱਚ ਸੀ ਨਾਨਕ ਨਾਮ ਧਿਆ।
ਫੇਰ ਇੱਕ ਸਾਲ ਦੇ ਬਾਅਦ ਸੀ ਰੱਬ ਦਿੱਤਾ ਭਾਗ ਲਗਾ। ਇੱਕ ਸਾਲ ਦੇ ਬਾਅਦ ਸੀ ਰੱਬ ਦਿੱਤਾ ਭਾਗ ਲਗਾ।
ਗਰਭ ਚ ਪੁੱਤਰ ਜੰਮਿਆ ਉਸ ਦੇ, ਰੱਬ ਦਿੱਤੀ ਖੁਸ਼ੀ ਵਿਖਾ। ਪੁੱਤਰ ਜਨਮਿਆ ਉਸ ਦੇ, ਰੱਬ ਦਿੱਤੀ ਖੁਸ਼ੀ ਵਿਖਾ।
ਉਹਦਾ ਨਾਮ ਹੈ ਭਗਤੂ ਰੱਖਿਆ ਜੋ ਗੁਰਾਂ ਦਿੱਤਾ ਸਮਝਾ। ਨਾਮ ਹੈ ਭਗਤੂ ਰੱਖਿਆ ਜੋ ਗੁਰਾਂ ਦਿੱਤਾ ਸਮਝਾ।
ਮਾਤਾ ਗੋਦੀ ਲਾਡ ਲਡਾ ਕੇ ਪੂਰੇ ਕੀਤੇ ਦਿਲ ਦੇ ਚਾਅ। ਗੋਦੀ ਲਾਡ ਲਡਾ ਕੇ ਪੂਰੇ ਕੀਤੇ ਦਿਲ ਦੇ ਚਾਅ।
ਆਦਮ ਕੁੱਛੜ ਚੁੱਕ ਖਿਡਾਵਦਾ ਹੈ ਦਿਲ ਦੇ ਲਾਡ ਲਡਾ।
ਕੁਛੜ ਚੁੱਕ ਖਡਾਵਦਾ ਹੈ ਦਿਲ ਦੇ ਲਾਡ ਲਡਾ।
ਓ ਭਗਤ ਪਿਆਰਾ ਰੱਬ ਦਾ ਸੀ ਬਹੁਤਾ ਨੇਕ ਸੁਭਾਅ। ਭਗਤ ਪਿਆਰਾ ਰੱਬ ਦਾ ਸੀ ਬਹੁਤਾ ਨੇਕ ਸੁਭਾਅ।
ਰਿੱਧੀਆਂ ਸਿੱਧੀਆਂ ਵਸ ਸੀ ਉਸ ਦੇ, ਵੇਖਿਆ ਕਈ ਲੋਕਾਂ ਅਜਮਾ। ਰਿੱਧੀਆਂ ਸਿੱਧੀਆਂ ਵਸ ਸੀ ਉਸ ਦੇ, ਵੇਖਿਆ ਕਈ ਲੋਕਾਂ ਅਜਮਾ।
ਜਦ ਹੋਇਆ 21 ਸਾਲ ਦਾ, ਕੀਤਾ ਮਾਪਿਆਂ ਫੇਰ ਵਿਆਹ। ਹੋਇਆ 21 ਸਾਲ ਦਾ, ਕੀਤਾ ਮਾਪਿਆਂ ਫੇਰ ਵਿਆਹ।
ਜਗ ਅਣਸਾ ਫੈਲੀ ਉਸ ਦੀ, ਕਈ ਜਨਮ ਲੋਕ ਦਨਾ। ਅਣਸਾ ਫੈਲੀ ਉਸ ਦੀ, ਕਈ ਜਨਮ ਲੋਕ ਦਨਾ।
ਹੋਇਆ ਰਾਜਾ ਊਦੇ ਸਿੰਘ ਵੀ ਜੋ ਕੈਥਲ ਦਾ ਬਾਦਸ਼ਾਹ। ਰਾਜਾ ਊਦੇ ਸਿੰਘ ਵੀ ਜੋ ਕੈਥਲ ਦਾ ਬਾਦਸ਼ਾਹ।
ਉਸਨੇ ਸੱਦ ਕੇ ਕਵੀ ਸੰਤੋਖ ਸਿੰਘ ਲਿਆ ਸਕੀ ਇਤਿਹਾਸ ਲਿਖਾ। ਉਸਨੇ ਸੱਦ ਕੇ ਕਵੀ ਸੰਤੋਖ ਸਿੰਘ ਲਿਆ ਸਕੀ ਇਤਿਹਾਸ ਲਿਖਾ।
ਉਹਦੀ ਕਿਰਪਾ ਨਾਲ ਜਰਨੈਲ ਨੇ ਲਏ ਸੋਹਣੇ ਛੰਦ ਬਣਾ। ਕਿਰਪਾ ਨਾਲ ਜਰਨੈਲ ਨੇ ਲਏ ਸੋਹਣੇ ਛੰਦ ਬਣਾ।
ਇਤਿਹਾਸ ਦੀ ਕਦਰ ਅੰਦਰ ਸਰਦਾਰ ਚਰਨ।